ਦੋਸਤੋ, ਚਮਕੀਲਾ ਇੱਕ ਦਿਨ ਆਪਣੀ ਭੈਣ ਕੋਲ ਜਾਂਦਾ ਹੈ ਤੇ ਜਾ ਕੇ ਕਹਿੰਦਾ, ਭੈਣ, ਮੇਰਾ ਵਿਆਹ ਧੱਕੇ ਨਾਲ ਕਰ ਦਿੱਤਾ, ਇੱਕ ਦਿਨ ਦੇਖੀ ਮੈਂ ਚੰਨ ਵਰਗੀ ਸੋਹਣੀ ਕੁੜੀ ਵਿਆਹ ਕੇ ਲਿਆਉਂਗਾ ਤੇ ਸਾਰਾ ਪਿੰਡ ਖੜ੍ਹ ਖੜ੍ਹ ਦੇਖਿਆ ਕਰੂਗਾ ਤੇ ਲਸ਼ਕਾਰੇ ਮਾਰਿਆ ਕਰੂਗੀ ਲਸ਼ਕਾਰੇ, ਤੇ ਦੁਨੀਆ ਪੁੱਛਿਆ ਕਰੂਗੀ ਵੀ ਹੈ ਚਮਕੀਲਿਆ, ਇਹ ਤੂੰ ਕਿੱਥੇ ਵਿਆਹ ਕਰਾਇਆ, ਇਹ ਕਿੱਥੋਂ ਪਰੀ ਲੈ ਆਇਆ? ਤੇ ਅੱਜ ਮੇਰਾ ਵਿਆਹ ਕਹਿੰਦਾ ਬੇਸ਼ੱਕ ਚਾਚੇ ਨੇ ਧੱਕੇ ਨਾਲ ਕਰ ਦਿੱਤਾ ਆ ਤੇ ਮੈਂ ਕਿਹਾ ਨਹੀਂ, ਕਿਉਂਕਿ ਚਮਕੀਲੇ ਦਾ ਪਹਿਲਾ ਵਿਆਹ ਗੁਰਮੇਲ ਕੌਰ ਨਾਲ ਘਰਦਿਆਂ ਨੇ ਆਪਣੀ ਮਰਜ਼ੀ ਨਾਲ ਹੀ ਕਰ ਦਿੱਤਾ ਸੀ ਵੀ ਚਮਕੀਲਾ ਸਹਿਮਤ ਨਹੀਂ ਸੀਗਾ। ਚਮਕੀਲਾ ਨਹੀਂ ਸੀ ਉਦੋਂ ਵਿਆਹ ਕਰਾਉਣਾ ਚਾਹੁੰਦਾ, ਪਰ ਘਰਦਿਆਂ ਨੇ ਮਜਬੂਰੀ ਕਰਕੇ ਰੋਟੀ ਦਾ ਉਹਨਾਂ ਨੂੰ ਵੀ ਸੀਗਾ ਨਾ, ਵੀ ਉਹਨੇ ਕਰ ਦਿੱਤਾ। ਪਰ ਫਿਰ ਇੱਕ ਦਿਨ ਚਮਕੀਲਾ ਜਦੋਂ ਕਲਾਕਾਰ ਬਣ ਜਾਂਦਾ, ਸਟਾਰ ਬਣ ਜਾਂਦਾ, ਤੇ ਫਿਰ ਜਦੋਂ ਅਮਰਜੋਤ ਨਾਲ ਵਿਆਹ ਕਰਾ ਕੇ ਉਸੇ ਭੈਣ ਦੇ ਘਰ ਜਾਂਦਾ ਤੇ ਕਹਿੰਦਾ, ਭੈਣ ਦੇਖ, ਅੱਜ ਮੈਂ ਉਹੀ ਚੰਨ ਵਰਗੀ ਕੁੜੀ ਵਿਆਹ ਕੇ ਲਿਆਇਆ, ਮੈਂ ਤੈਨੂੰ ਕਿਹਾ ਸੀ ਹੈ ਨਾ, ਤੇ ਤੁਸੀਂ ਕਹਿੰਦੇ ਸੀ ਹਾਂ ਤੂੰ ਗੱਪਾਂ ਮਾਰੀ ਜਾਂਦਾ, ਗੱਲਾਂ ਮਾਰੀ ਜਾਂਦਾ ਐਵੇਂ, ਤੈਂ ਕਿੱਥੋਂ, ਤੇਰਾ ਇੱਕ ਮਸੀਂ ਹੋ ਗਿਆ, ਤੈਨੂੰ ਰੱਖ ਕੇ ਬੈਠੇ ਕੁੜੀਆਂ ਲੋਕ। ਕਹਿੰਦਾ ਮੈਂ ਤੈਨੂੰ ਦੱਸ ਦਿੱਤਾ। ਹੁਣ ਕੁਝ ਲੋਕਾਂ ਨੇ ਕਹਿਣਾ ਇਹ ਕਿਹੜੀ ਖਰੀ ਗੱਲ ਸੀ ਚਮਕੀਲੇ ਦੀ ਦੂਜਾ ਵਿਆਹ। ਭਾਈ ਉਹ ਨਹੀਂ ਸੀ ਉਹਦੀ ਪਸੰਦ ਤੇ ਉਹਨੂੰ ਜਿਹੜੀ ਪਸੰਦ ਸੀ ਉਹਨੇ ਉਹਨਾਂ ਕਰਾ ਕੇ ਦਿਖਾ ਦਿੱਤਾ। ਇਹ ਵੀ ਬਹੁਤ ਵੱਡੀ ਗੱਲ ਹੁੰਦੀ, ਇੱਥੇ ਤਾਂ ਇੱਕ ਨਹੀਂ ਹੁੰਦਾ। ਤੇ ਚਮਕੀਲੇ ਨੇ ਕੁੜੀ ਦੀ ਰਜ਼ਾਮੰਦੀ ਨਾਲ ਦੂਜਾ ਵਿਆਹ ਕਰਾ ਕੇ ਦਿਖਾਇਆ ਸੀ। ਦੋਸਤੋ, ਅਮਰਜੋਤ ਜੀ ਵੀ ਉਹਦੇ ਨਾਲ ਸਹਿਮਤ ਸੀ। ਦੋਸਤੋ, ਕੀ ਕਹੋਗੇ ਇਹਦੇ ਬਾਰੇ ਜ਼ਰੂਰ ਦੱਸਿਓ। ਧੰਨਵਾਦ।